ਇੱਕ ਮਿੰਟ, ਇਹਨਾਂ ਦੀ ਗੱਲ
ਗੱਲ ਸੁਣੋ ਜੀ, ਗੱਲ ਸੁਣੋ।
ਥੱਲੇ ਥੱਲੇ ਇੱਕ ਮਿੰਟ ਜੀ, ਛੋੜ ਨਹੀਂ, ਛੋੜ ਨਹੀਂ। ਇੱਕ ਮਿੰਟ ਸਰ।
ਲੋ ਬਈ, ਗੱਲ ਇਹ ਹੈ, ਮੇਰੀ ਬੇਨਤੀ ਆ ਮਗਰਲਿਆਂ ਨੂੰ, ਫੋਟੋ ਖਿਚਾਉਣ ਵਾਲੇ
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਹਾਂ, ਸਹੀ ਕੀਤੀ।
ਯਾਰ, ਦੋ ਮਿੰਟ ਚੁੱਪ ਦਾ ਦਾਨ।
ਸਹੀ ਹੈ ਪ੍ਰਧਾਨ।
ਗੱਲ ਸੁਣ ਲੈਣ ਦੋ ਵੀਰੇ, ਫੋਟੋ ਕਰਾ ਲੈਣ।
ਮੇਰਾ ਪਿੰਡ ਮਾਧਵ ਨਗਰ ਹੈ, ਸੁਰਾਜ ਸਿੰਘ ਮੇਰਾ ਨਾਮ ਹੈ ਸਰ, ਔਰ ਕਾਂਗਰਸ ਪਾਰਟੀ ਤੋਂ ਜ਼ਿਲ੍ਹਾ ਸੈਕਟਰੀ, ਜਨਰਲ ਸੈਕਟਰੀ ਹਾਂ ਡਿਸਟ੍ਰਿਕਟ Fazilka ਦਾ। ਔਰ ਸਰ, ਸਾਡੇ ਹਾਲਾਤ ਜਿਹੜੇ ਇੱਧਰ ਨੇ ਨਾ, ਬਿਲਕੁਲ ਤੁਸੀਂ ਸਾਰੇ ਹੀ ਮੀਡੀਆ ਤੇ ਦੇਖ ਰਹੇ ਹੋ, ਬਿਲਕੁਲ ਨਾਜ਼ੁਕ ਨੇ। ਔਰ ਜੇ ਮੌਕੇ ਦੀ ਸਰਕਾਰ ਦੀ ਗੱਲ ਕਰੀਏ ਤਾਂ ਸਰ, ਫੋਟੋ ਖਿਚਾਉਣ ਤੋਂ ਬਿਨਾਂ ਕੁਝ ਵੀ ਨਹੀਂ ਸਾਨੂੰ ਪ੍ਰੋਵਾਈਡ ਹੋ ਰਿਹਾ, ਕਿਉਂਕਿ ਨਾ ਤਾਂ ਇੱਥੇ ਕੋਈ ਇਲਾਜ ਦਾ ਸਿਸਟਮ ਹੈਗਾ ਸਿਹਤ ਵਿਭਾਗ ਵੱਲੋਂ, ਔਰ ਜੇ ਮੌਕੇ ਤੇ ਕੋਈ ਬੰਦਾ ਬਿਮਾਰ ਪੈ ਜਾਂਦਾ ਸਰ, ਤਾਂ ਦੇਖੋ ਇੰਨਾ ਦੂਰ ਤੋਂ ਤਿੰਨ ਚਾਰ ਚਾਰ ਕਿਲੋਮੀਟਰ ਦੇ ਘੇਰੇ ਦੇ ਵਿੱਚ ਪਾਣੀ ਤਾਂ ਨਿਕਲਣਾ ਬਹੁਤ ਔਖਾ ਹੈ। ਨਾ ਕੋਈ ਕਿਸ਼ਤੀ ਟਾਈਮ ਤੇ ਮਿਲਦੀ ਹੈ, ਕਿਉਂਕਿ ਇੱਥੇ ਆਉਂਦੇ ਨੇ ਸੈਰ ਸਪਾਟਾ ਕਰਕੇ ਮੌਜੂਦਾ ਸਰਕਾਰ ਦੇ ਮੰਤਰੀ ਜਿਹੜੇ ਉਹ ਚਲੇ ਜਾਂਦੇ।
ਉਹ ਬਈ ਯਾਰ, ਨਾ ਯਾਰ, ਡੇਗ ਦੋਗੇ ਯਾਰ। ਥੱਲੇ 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 ਥੱਲੇ, ਉਹ ਸਰਪੰਚ ਨੂੰ ਜਾਣ ਦੇ, ਸਰਪੰਚ ਥੱਲੇ ਜਾ, ਲੈ ਲੈ ਬਈ, ਉਹ ਥੱਲੇ ਜਾਣ ਦੇ ਯਾਰ ਸਰਪੰਚ ਨੂੰ।
ਇਸ ਤੋਂ ਇਲਾਵਾ ਸਰ ਕੁਝ ਨਹੀਂ। ਔਰ ਜਦੋਂ ਵੀ ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਸਾਡੇ ਜਿਹੜੇ ਇੱਥੇ ਲੋਕ ਵਸੇ ਨੇ, ਇਹਨਾਂ ਲੋਕਾਂ ਨੇ ਇੰਨੀ ਘਾਲਣਾ ਕਰ ਲਈ, ਕਿਉਂਕਿ ਆਬਾਦ ਜ਼ਮੀਨਾਂ ਕੀਤੀਆਂ, ਜੰਗਲ ਬੀਆਬਾਨ ਨੂੰ ਆਬਾਦ ਕੀਤਾ, ਬਚਾਓ ਅ, ਅਣ ਅ, ਅਣਯੋਗ ਵਾਹੀਯੋਗ ਤੋਂ ਵਾਹੀਯੋਗ ਕੀਤਾ ਇਹਨਾਂ ਜ਼ਮੀਨਾਂ ਨੂੰ। ਕੁਝ ਸਾਡੀਆਂ ਕੱਚੀਆਂ ਨੇ, ਕੁਝ ਪੱਕੀਆਂ ਨੇ। ਅਗਰ ਗੱਲ ਕਰੀਏ ਤਾਂ ਸਰ, ਸਾਡਾ ਜਿਹੜਾ ਮੁਆਵਜ਼ਾ ਕੋਈ ਮਿਲਦਾ ਹੈ, ਉਹ ਚੌਂਹਠ ਪੈਂਹਠ ਸੌ ਰੁਪਏ ਤੋਂ ਘੱਟ, ਛੇ ਹਜ਼ਾਰ ਰੁਪਏ ਤੱਕ ਮਿਲਦਾ ਹੈ, ਠੀਕ ਹੈ।
ਸਾਰੀਆਂ
ਅਗਲੀ ਗੱਲ ਸਰ ਮੈਂ ਕਰਾਂਗਾ ਕਿ ਹਿੰਦੁਸਤਾਨ ਦੀ ਪਹਿਲੀ ਡਿਫੈਂਸ ਹੈ ਜੋ ਸਾਡੇ ਬਾਰਡਰ ਤੇ, ਸਰਹੱਦ ਤੇ ਲੋਕ ਬੈਠੇ ਨੇ, ਹਿੰਦੁਸਤਾਨ ਦੀ ਪਹਿਲੀ ਡਿਫੈਂਸ ਇਹ ਲੋਕ ਨੇ, ਪਰ ਇਹਨਾਂ ਦੀ ਬਦਲੇ ਵਿੱਚ ਸਰਕਾਰਾਂ ਕਦਰ ਕੀ ਪਾ ਰਹੀਆਂ ਨੇ, ਤੁਸੀਂ ਵੇਖ ਰਹੇ ਹੋ ਸਰ ਮੌਕੇ ਤੇ। ਪਰ ਮੇਰੀ ਇੱਕੋ ਇੱਕ ਬੇਨਤੀ ਹੈ ਸਰ, ਕਿਉਂਕਿ ਤੁਹਾਡਾ ਇੱਧਰ ਵੋਟ ਬੈਂਕ ਬੈਠਾ ਹੈ ਅੱਜ ਸਰ, ਜੋ ਤੁਸੀਂ ਮਹਿਸੂਸ ਕਰਦੇ ਹੋ ਤਕਲੀਫ, ਉਸ ਤਕਲੀਫ ਨੂੰ ਤੁਸੀਂ ਵੰਡ ਕੇ ਜਾਇਓ ਜੇ, ਜੋ ਤੁਹਾਡੇ ਦਿਲੋਂ ਆਤਮਾ ਮੰਨਦੀ ਹੈ ਸਰ, ਇਹਨਾਂ ਲੋਕਾਂ ਨਾਲ ਹਮਦਰਦੀ ਕਰਕੇ ਜਾਇਓ। ਮੇਰੀਆਂ ਇੰਨੀਆਂ ਬੇਨਤੀਆਂ ਸਰ।
ਇੱਕ ਸਾਡੀ ਬੇਨਤੀ ਹੈ ਜੀ, ਆਪਣੇ ਆਮ ਆਦਮੀ ਦੇ ਮੰਤਰੀ ਸਾਹਿਬ ਪਹੁੰਚੇ ਨੇ ਇੱਥੇ ਜੀ। ਪਹੁੰਚ ਕੇ ਹੁਣ ਜਿਵੇਂ ਸਰ ਤੁਸੀਂ ਗੱਲ ਸਾਡੀ ਸੁਣੀ ਜੀ, ਸਾਰੇ ਚੁੱਪ ਹੋ ਗਏ, ਗੱਲ ਸੁਣੀ ਜੀ ਧਿਆਨ ਨਾਲ, ਸਾਡੀ ਕਿਸੇ ਨੇ ਜੀ ਗੱਲ ਨਹੀਂ ਸੁਣੀ। ਇੱਥੋਂ ਆਏ, ਧੱਕੇ ਮਾਰੇ ਉਹਨਾਂ ਨੇ ਸਾਨੂੰ ਜੀ। ਇੱਥੋਂ ਆਏ ਜੀ, ਇੱਥੋਂ ਕਿਸ਼ਤੀਆਂ ਤਾਂ ਹੈਗੀਆਂ ਜੀ ਜਨਤਾ ਵਾਸਤੇ ਜੀ, ਤਿੰਨ ਕਿਸ਼ਤੀਆਂ ਲੈ ਕੇ ਗਏ ਸਨ ਜੀ, ਪੰਜਾਂ ਘੰਟਿਆਂ ਬਾਅਦ ਵਾਪਸ ਮੁੜੇ ਨੇ। ਇਹਦਾ ਮਤਲਬ ਵੀ ਇੱਕ ਸੌਲ ਵਾਲਾ ਹਿਸਾਬ ਕਿਤਾਬ ਬਣਾਈ ਖਲੋਤੇ ਜੀ, ਵੀ ਆਪਦਾ ਵੀ ਮਸਤੀ ਕਰਨ ਆਏ।
ਮੈਨੂੰ ਉੱਥੇ ਕਹਿੰਦੇ ਪਿੱਛੇ ਕਿਸ਼ਤੀ ਤੇ ਤੁਹਾਨੂੰ ਵਿਖਾ ਕੇ, ਮੈਂ ਕਿਹਾ ਮੈਂ ਕਿਸ਼ਤੀ ਤੇ ਜਾ ਕੇ ਕਰਨਾ?
ਹਾਂਜੀ ਹਾਂਜੀ, ਸਹੀ ਗੱਲ ਹੈ। ਇਹ ਸਰ ਫੋਟੋ ਕਰਾਉਣ ਆਉਂਦੇ ਆ ਇੱਥੇ
ਸਾਹਿਬ।
ਮੇਰਾ ਕਿਸ਼ਤੀ ਤੇ ਜਾਣ ਦਾ ਕੰਮ ਹੀ ਨਹੀਂ ਬ੍ਰਦਰ, ਮੇਰਾ ਤੁਹਾਨੂੰ ਪੁੱਛਣਾ ਜਾਂ ਤਾਂ ਮੈਂ ਉੱਥੋਂ ਕਿਸ਼ਤੀ ਤੇ ਕੱਢ ਕੇ ਲਿਆਵਾਂ ਕੋਈ।
ਇਹ। ਨਹੀਂ ਨਹੀਂ, ਇਹ ਆਮ ਆਦਮੀ ਪਾਰਟੀ ਦੇ ਇੱਥੇ ਵਰਕਰ ਫੋਟੋ ਕਰਾਉਣ ਆਉਂਦੇ ਆ।
ਹਾਂ, ਚੱਲ ਚੱਲ।
ਆਮ ਆਦਮੀ ਪਾਰਟੀ ਦੇ ਵਰਕਰ ਫੋਟੋ ਕਰਾਉਣ ਆਉਂਦੇ ਆ।
ਇੱਕ ਸਰ ਹੋਰ ਗੱਲ ਹੈ ਜੀ, ਤੁਹਾਡੀ ਪਿਛਲੀ ਵਾਰ ਵਾਲੀ ਗੱਲ ਸਾਨੂੰ ਚੇਤੇ ਹੈ, ਜੋ ਡੀਸੀ ਮੈਡਮ ਇੱਥੇ ਆਈ ਸੀ ਜੀ, ਤੁਸੀਂ ਆਏ, ਡੀਸੀ ਮੈਡਮ ਨੇ ਇੱਥੇ ਵੇਖ ਕੇ ਨਹੀਂ ਗੱਲ ਕਹੀ ਵੀ ਇੱਥੇ ਨੁਕਸਾਨ ਨਹੀਂ ਹੋਇਆ। ਤੁਸੀਂ ਮਗਰ ਗਏ, ਸਾਨੂੰ ਤੁਹਾਡੇ ਤੇ ਬੜਾ ਫਖਰ ਹੈ। ਮਗਰ ਤੁਸੀਂ ਦੋਨੇ ਨਾਲ ਕੇ ਗਏ ਡੀਸੀ ਮੈਡਮ ਕੋਲੇ ਵੀ ਤੂੰ ਕਿਵੇਂ ਕਹਿੰਦੀ ਹੈ ਵੀ ਇੱਥੇ ਨੁਕਸ- ਵੀ ਤੂੰ ਕਿਵੇਂ ਕਹਿੰਦੀ ਹੈ ਇੱਥੇ ਨੁਕਸਾਨ ਨਹੀਂ ਹੋਇਆ।
ਦੋਨੇ ਨਾਨਕੇ ਗਏ ਸੀ। ਆਓ ਪਿਛਲੀ ਕਰੀ ਗਏ ਸੀ ਦੋਨੇ ਨਾਨਕੇ।
ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ
ਅੱਛਾ, ਹੁਣ ਗੱਲ ਇਹ ਹੈ,
ਚਲੋ ਹੁਣ ਹੁਣ ਮੈਨੂੰ ਗੱਲ ਕਰ ਸਰ, ਮੇਰਾ ਪਿੰਡ ਰੇਤੇ ਵਾਲੀ ਬੈਣੀ ਸਾਹਿਬ ਦਾ ਸਰਪੰਚ ਆ ਮੈਂ।
ਯਾਰ ਮੈਨੂੰ ਤੇਰੇ ਮੋਬਾਈਲ।
ਮੇਰਾ ਪਿੰਡ ਇੱਥੋਂ ਤਿੰਨ ਕਿਲੋਮੀਟਰ ਅੰਦਰ ਪਾਣੀ ਦੇ, ਮੈਂ ਉੱਥੋਂ ਕੱਲਾ ਬੰਦਾ ਉੱਥੋਂ ਆਇਆ। ਇਹ ਮਤਲਬ ਬਾਕੀ ਜਨਤਾ ਇੱਧਰ ਦੀ। ਸਾਡੇ ਪਿੰਡ ਦੇ ਵਿੱਚ, ਮੇਰੇ ਪਿੰਡ ਦੇ ਕਸਟਡੀ ਦੇ ਵਿੱਚ ਇੱਕ ਇੱਕ ਨੰਬਰ ਗੱਡੀ ਪਿੰਡ ਹੈ, ਬੰਦਾ ਉੱਥੇ ਉਹਦੇ ਗੁਰਦੇ ਡਾਇਲਸ ਹੋਣ ਵਾਲੇ ਨੇ। ਇਹਨਾਂ ਨੇ ਸਵੇਰੇ ਦੀ ਬੋਰਡ ਨਹੀਂ ਦਿੱਤੀ। ਮੈਂ ਲੀਲਾਂ ਕੱਢ ਲੀਆਂ ਵੀ ਕਿਹਾ ਬੋਰਡ ਦੇ ਦਿਓ, ਬੋਰਡ ਦੇ ਦਿਓ। ਆਹ ਐਨਡੀਆਰਐਫ ਹੈ ਬੰਦਾ ਨਹੀਂ, ਉਹ ਵਿਚਾਰੇ ਨੂੰ ਹੁਣ ਚੱਪੋਂ ਵਾਲੀ ਬੇੜੀ ਤੇ ਲੈਣ ਗਏ ਹੋਏ ਨੇ ਮੁੰਡੇ, ਤੇ ਸਵੇਰੇ ਦਾ ਉਹ ਬੰਦਾ ਲਿਜਾਣਾ ਸੀ ਸ਼ਹਿਰ ਤੋਂ ਉੱਥੇ ਉਹਦੀ ਉਮਰ ਹੈਗੀ ਹੈ ਪੰਤਾਲੀ ਸਾਲ।
ਹੁਣ ਲਿਆਂਦਾ ਬੰਦਾ। ਕਿੰਨੀ ਉਮਰ ਹੋ ਰਹੀ?
ਹੁਣ ਉਹਦੇ ਉਹਦੇ ਵਾਸਤੇ ਇਹਨਾਂ ਨੇ ਆ ਇੰਨਾ ਕੁ ਇੱਕ ਸਾਡੀ ਆਮ ਆਦਮੀ ਜਿਹੜੀ ਹੈ ਇੱਥੋਂ ਦੀ ਆਮ ਆਦਮੀ ਸਰਕਾਰ ਜਿਹੜਾ ਸਾਡਾ ਐਮਐਲਏ ਇਹ ਆ ਕਰ
ਉਹਦੇ ਡਾਇਲਸਿਸ ਹੁੰਦੇ
ਉਹਦੇ ਗੁਰਦਾ ਪਵਾਓ, ਗੁਰਦਾ ਪਵਾਈਏ।
ਰਿਹਾ। ਹਾਂਜੀ,
ਗਰੀਬ ਹੈ ਜੀ, ਡਾਇਲਸਿਸ ਹੁੰਦੇ ਜੀ।
ਆ ਉਹਦੇ ਮਤਲਬ
ਜੇ ਗੁਰਦਾ ਪਵਾਉਣਾ ਹੋਵੇ, ਉਹਦੇ ਅੱਧੇ ਪੈਸੇ ਮੈਂ ਲਾ ਦੂੰਗਾ।
ਠੀਕ ਹੈ ਜਨਾਬ,
ਨਾਲੇ ਜੇ ਉਹ ਛੇ ਸੱਤ ਲੱਖ ਰੁਪਏ ਚ ਹੁੰਦਾ ਗੁਰਦਾ ਪੈਂਦਾ,
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜਨਾਬ,
ਕੀ ਕਹਿਣਾ ਯਾਰ ਬਈ?
ਪਰ ਮੈਂ ਉਹਨੂੰ ਪੰਜ ਲੱਖ ਰੁਪਏ ਚ ਲੁਧਿਆਣਿਓਂ ਪਵਾ ਦੂੰਗਾ।
ਠੀਕ ਹੈ ਸਰ,
ਠੀਕ ਹੈ ਜਨਾਬ,
ਮੈਂ ਲੁਧਿਆਣੇ ਦਾ ਐਮਪੀ ਹਾਂ, ਡਾਕਟਰ ਮੇਰੀ ਮੰਨਦੇ ਐ,
ਠੀਕ ਹੈ ਜੀ।
ਠੀਕ ਹੈ ਜਨਾਬ,
ਤੇ ਦੋ ਲੱਖ ਰੁਪਇਆ ਮੈਂ ਦਵਾ ਦੂੰਗਾ
ਠੀਕ ਹੈ ਜਨਾਬ।
ਕਾਂਗਰਸ ਸਰਕਾਰ
ਜਿੱਥੋਂ ਮਰਜੀ।
ਜਿੰਦਾਬਾਦ।
ਹੋ ਜਾ।
ਇੱਕ ਤਾਂ ਇਹ, ਦੂਜੀ ਗੱਲ ਮੈਂ ਇਹ ਕਹਿਣੀ ਸੀ ਵੀ ਕਿਸ ਸਮੇਂ ਕਿਹੜੀ ਗੱਲ ਕਰਨੀ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ। ਵਿਆਹ 'ਚ ਨੱਚਣਾ ਹੈ ਤੇ ਔਖੇ ਵੇਲੇ ਸਾਥ ਦੇਣਾ।
ਹਾਂਜੀ, ਠੀਕ ਹੈ,
ਸਾਥ ਦੇਣਾ।
ਹੁਣ ਆ ਜਿਹੜੀਆਂ ਤੁਹਾਡੀਆਂ ਗੱਲਾਂ ਹੈ, ਇਹ ਗੱਲਾਂ ਇਸ ਮੌਕੇ ਤੇ ਨਹੀਂ ਕਰਨੀਆਂ।
ਹਾਂਜੀ, ਨਹੀਂ ਕਰਨੀ, ਸਹੀ ਗੱਲ।
ਇਹ ਗੁਰਦੇ ਵਾਲੀ ਤੂੰ ਠੀਕ ਗੱਲ ਕਰਤੀ, ਇਹ ਕਿਸੇ ਨੇ ਤੁਹਾਡਾ ਅਸੀਂ ਕੰਮ ਨਹੀਂ ਕਰ ਸਕਦੇ।
ਹਾਂ ਹਾਂਜੀ
ਇਹ ਦਰਿਆ ਦਾ ਜਿਹੜਾ ਮਸਲਾ ਹੈ, ਇਹ ਘੁਬਾਇਆ ਸਾਹਿਬ ਤਾਂ ਜਾਂ ਮੈਂ ਐਮਪੀ ਨਹੀਂ ਕੋਈ ਕਰ ਸਕਦਾ।
ਹਾਂਜੀ ਹਾਂਜੀ, ਨਹੀਂ ਕਰ ਸਕਦੇ,
ਇਹ ਦਰਿਆ ਦਾ ਮਸਲਾ ਹੱਲ ਕਰ ਸਕਦੀ ਹੈ ਸਰਕਾਰਾਂ, ਕੇਂਦਰ ਸਰਕਾਰ ਤੇ ਪੰਜਾਬ ਦੀ ਸਰਕਾਰ।
ਸਹੀ। ਹਾਂ, ਪੰਜਾਬ
ਅੱਜ ਗਿਆਰਾਂ ਸਾਲ ਹੋ ਗਏ ਬੀਜੇਪੀ ਦੀ ਸਰਕਾਰ ਹੈ ਕੇਂਦਰ, ਇੱਥੇ ਸਾਢੇ ਤਿੰਨ ਸਾਲਾਂ ਤੋਂ ਉਹਨਾਂ ਦੀ।
ਹਾਂਜੀ,
ਤੁਸੀਂ ਵੀ ਇਸ ਗੱਲ 'ਚ ਮੈਂ ਕਹਿਣਾ ਕੰਮ ਨਹੀਂ ਆਪਾਂ ਕਰਦੇ।
ਠੀਕ,
ਇਹ ਤੁਸੀਂ ਬਾਰਡਰ ਵਾਲੇ ਬੰਦੇ ਜਿਹੜੇ ਡੁੱਬਦੇ ਆ, ਇੱਕ ਗਿਆਰਾਂ ਬੰਦਿਆਂ ਦੀ ਕਮੇਟੀ ਬਣਾਓ ਜਨਾਬ।
ਹਾਂਜੀ, ਠੀਕ ਹੈ ਜੀ,
ਪਾਣੀ ਜਾਣ ਤੋਂ ਬਾਅਦ ਕਿਰਪਾ ਕਰਕੇ ਉਹ ਕਮੇਟੀ ਵਾਰ-ਵਾਰ ਘੁਬਾਇਆ ਸਾਹਿਬ ਦਾ, ਰਾਜੇ ਵੜਿੰਗ ਦਾ ਗੇੜਾ ਖੜਕਾਵੇ, ਤਾਂ ਜੋ ਅਸੀਂ ਵੀ ਭੁੱਲ ਜਾਂਦੇ ਹਾਂ ਆਪਦੇ ਕੰਮ 'ਚ।
ਹਾਂਜੀ, ਹਾਂ, ਠੀਕ ਹੈ ਜੀ,
ਜੋ ਠੀਕ ਹੋ ਗਿਆ, ਸਾਰੀ ਦੁਨੀਆ ਭੁੱਲ ਜਾਂਦੀ ਹੈ। ਨਹੀਂ ਨਹੀਂ ਸਰ, ਮੇਰੇ ਕਹਿਣ ਦਾ ਮਤਲਬ ਇਹ ਸੁਣੋ ਬਈ, ਸੁਣੋ, ਘੁਬਾਇਆ ਸਾਹਿਬ ਤੁਹਾਡੇ ਵਿੱਚ ਰਹਿੰਦੇ, ਪਰ ਅਸੀਂ ਇਸ ਕੇਸ ਨੂੰ ਲੈ ਕੇ ਵਾਰ-ਵਾਰ ਦਿੱਲੀ ਦੇ ਮੰਤਰੀ ਨੂੰ ਮਿਲ ਗਏ, ਵਾਰ-ਵਾਰ ਪੰਜਾਬ ਸਰਕਾਰ ਦਾ ਦਰਵਾਜ਼ਾ ਖੜਕ ਗਏ।
ਠੀਕ ਹੈ ਜੀ,
ਜੇ ਤਾਂ ਹੋਵੇ ਸਾਡੀ ਸਰਕਾਰ, ਪਹਿਲਾਂ ਅਮਰਿੰਦਰ ਸਿੰਘ ਸੀ, ਉਹਨੇ ਵੀ ਕੁਛ ਨਹੀਂ ਕੀਤਾ ਭਰਾਓ।
ਹਾਂ ਹਾਂਜੀ,
ਉਹਦਾ ਕਾਰਨ ਸੀ ਉਹਦਾ ਉਹਨੂੰ ਮਿਲਿਆ ਹੀ ਨਹੀਂ ਜਾਂਦਾ ਸੀ, ਉਹ ਤਾਂ ਕਦੇ ਆਉਂਦਾ ਹੀ ਨਹੀਂ ਸੀ। ਉਹਨੂੰ ਐ ਵੱਟ ਤੇ ਨਹੀਂ ਖੜਾ ਸਕਦੇ ਸੀ ਜਿਵੇਂ ਉਹ ਮੰਤਰੀ ਭੱਜ ਗਏ ਨੇ।
ਨਾ ਜੀ,
ਸੋ ਕਹਿਣ ਦਾ ਮਤਲਬ ਇਹ ਹੈ, ਬਾਬਾ ਸੁੱਖ ਰੱਖੇ, ਜੇ ਤਾਂ ਡੇਢ ਸਾਲ ਨੂੰ ਰਾਜ ਆ ਜੇ, ਤਾਂ ਫਿਰ ਤਾਂ ਤੁਹਾਨੂੰ ਫਿਰ ਤਾਂ ਤੁਹਾਨੂੰ ਕੁਝ ਅਸੀਂ ਕਰਕੇ ਵਿਖਾਈਏ।
ਠੀਕ ਹੈ ਜੀ।
ਜੇ ਉਹਨਾਂ ਚਿਰ ਆਪਾਂ ਉੱਤਾ ਕਰੀਏ, ਆਪਦੇ ਕੇਸ ਕੂਸ ਤਿਆਰ ਕਰਕੇ ਲੋਕ ਸਭਾ 'ਚ ਵੀ ਅਸੀਂ ਮੁੱਦਾ ਮੈਂ ਤੇ ਘੁਬਾਇਆ ਸਾਹਿਬ ਚੱਕਾਂਗੇ, ਪਹਿਲਾਂ ਵੀ ਘੁਬਾਇਆ ਸਾਹਿਬ ਲੜਦੇ ਆ।
ਠੀਕ ਹੈ।
ਦੂਜੀ ਗੱਲ, ਵਾਟਰ ਰਿਸੋਰਸਿਸ ਜਿਹੜਾ ਮਿਨਿਸਟਰ ਆ ਉਹਨੂੰ ਮਿਲ ਕੇ ਇਸ ਮਸਲੇ ਤੇ, ਕਿਉਂਕਿ ਅੱਜ ਤੋਂ ਰੌਲਾ ਪਾਉਣ ਲੱਗਾਂਗੇ, ਡੇਢ ਸਾਲ ਤੱਕ ਸਮਾਨ ਇਕੱਠਾ ਕਰਾਂਗੇ ਤੇ ਬੰਦਿਆਂ ਸਾਰ ਆਪਦਾ ਕੰਮ ਫਿੱਟ ਕਰਾਂਗੇ।
ਠੀਕ ਹੈ ਜੀ।
ਪਰ ਇੱਕ ਕਮੇਟੀ ਜ਼ਰੂਰ ਬਣਾਓ, ਉਹ ਕਮੇਟੀ ਨੂੰ ਪੂਰੀ ਸਮਝ ਹੋਵੇ, ਉਹ ਦੱਸੇ ਵੀ ਆਹ ਸਾਡੀ ਇੰਨੀ ਜ਼ਮੀਨ ਹੈ, ਸਾਡਾ ਇਹ ਦਰਿਆ ਖਾਲ ਲਓ, ਉਹ ਦੱਸੇ ਵੀ ਆਹ ਜ਼ਮੀਨ ਅਕਵਾਇਰ ਕਰ ਲਓ, ਉਹ ਦੱਸੇ ਵੀ ਆਹ ਜਮਾ ਮਾਰ ਚਾਹੁੰਦੇ ਆ, ਜੇ ਤੁਸੀਂ ਆਹ ਦੋ ਦੋ ਚਾਰ ਚਾਰ ਕਿੱਲੇ ਅਕਵਾਇਰ ਕਰ ਲਓਗੇ ਸਾਨੂੰ ਪੈਸੇ ਦੇ ਦਿਓਗੇ, ਜਿੱਥੇ ਪੱਕਾ ਦਰਿਆ ਨੇ ਵਗਣਾ ਹੀ ਵਗਣਾ ਹੈ, ਉਹ ਸਰਕਾਰ ਖਰੀਦ ਲੇ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ।
ਉਹ ਤੀਜਾ ਅਲਟਰਨੇਟਿਵ ਇਹ ਵੀ ਦੇਵੇ ਵੀ ਜੇ ਨਹੀਂ ਵੀ ਕੁਝ ਕਰਨਾ, ਅਸੀਂ ਸਰਕਾਰ ਨੂੰ ਕਵਾਂਗੇ ਪ੍ਰਪੋਜ਼ਲ ਵੀ ਜੇ ਤੁਸੀਂ ਨਹੀਂ ਇਹ ਕਰ ਸਕਦੇ ਐਕਵਾਇਰ ਤਾਂ ਭਾਈ ਵੀਹ ਹਜ਼ਾਰ ਰੁਪਈਆ ਆਏ ਸਾਲ ਇਹ ਦਰਿਆਵਾਂ ਵਾਲੀਆਂ ਜ਼ਮੀਨਾਂ ਦੇ ਮਾਲਕਾਂ ਵਾਲਿਆਂ ਦੇ ਖਾਤੇ ਪੈ ਜੇ ਪੈਸੇ, ਤਾਂ ਜੋ ਜੇ ਆਵੇ ਵੀ ਨਾ ਵੀ ਆਵੇ ਉਹਨੂੰ ਵੀਹ ਹਜ਼ਾਰ ਤਾਂ ਆਉਂਦਾ ਰਹੇ ਕਿੱਲੇ ਦਾ।
ਹਾਂ।
ਸਹੀ ਹੈ ਜੀ, ਸਹੀ ਹੈ ਸਰ।
ਅਸੀਂ ਤਾਂ ਪੰਜਾਹ ਮੰਗਾਂਗੇ, ਪਰ ਚਲੋ ਕੋਈ ਵੀਹ ਦੇਵੇ, ਅਸੀਂ ਤਾਂ ਕਹਾਂਗੇ ਲੱਖ ਦਿਓ।
ਹਾਂਜੀ। ਹਾਂਜੀ।
ਸੋ ਐਦਾਂ ਦੇ ਤਿੰਨ ਚਾਰ ਹੱਲ ਦੱਸਾਂਗੇ, ਜਿਵੇਂ ਆਪਾਂ ਆਪਦੇ ਮੁੰਡੇ ਨੂੰ ਦੱਸ ਦਿੰਦੇ ਵੀ ਯਾਰ ਜੇ ਤੂੰ ਆਹ ਕਰ ਲੈ ਤਾਂ ਵਧੀਆ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ, ਆਹ ਨਹੀਂ ਹੁੰਦਾ ਤਾਂ ਆਹ ਕਰ ਲਾ।
ਸਹੀ ਹੈ।
ਇਹ ਦੋ ਤਿੰਨ ਆਪਸ਼ਨਾਂ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉਹ ਫਿਰੋਜ਼ਪੁਰ ਵਾਸਤੇ ਆਈਆਈਟੀ ਤੋਂ, ਕਿਉਂਕਿ ਉਹ ਸਟੈਂਡਿੰਗ ਕਮੇਟੀ ਦੇ ਮੈਂਬਰ ਹੈ ਘੁਬਾਇਆ ਸਾਹਿਬ, ਉਹਦਾ ਵੀ ਸਰਵੇ ਕਰਾਇਆ। ਪਰ ਇਹ ਹੱਲ ਜਿਹੜਾ, ਕਿਉਂਕਿ ਸਾਡੇ ਕੋਲ ਤਾਂ ਪੰਜ ਪੰਜ ਕਰੋੜ ਰੁਪਈਆ ਐਮਪੀਆਂ ਕੋਲੇ ਸਾਲ ਦਾ, ਨੌ ਹਲਕਿਆਂ ਜਾਂ ਤਾਂ ਹੋਣ ਵੀ ਸੌ ਕਰੋੜ ਪੰਜ ਸੌ ਕਰੋੜ, ਇਹ ਮਸਲਾ ਹੈਗਾ ਘੱਟੋ ਘੱਟ ਢਾਈ ਤਿੰਨ ਸੌ ਕਰੋੜ ਰੁਪਏ ਦੇ ਕੰਮ, ਜਿਹਦੇ ਵਿੱਚ ਜ਼ਮੀਨ ਕੋਈ ਅਕਵਾਇਰ ਕਰਨੀ ਹੈ, ਇਹਨੂੰ ਪੱਟਣਾ ਵੀ ਹੈ, ਤੇ ਕਿਵੇਂ ਇਹਨੂੰ ਦਰਿਆ ਨਾਲ ਇਹਨੂੰ ਠੀਕ ਕਰਨਾ ਉਵੇਂ ਹੋਣਾ, ਉਹ ਸਰਕਾਰ ਤੋਂ ਬਿਨਾਂ ਨਹੀਂ ਹੋਣਾ। ਸੋ ਹੁਣ ਜਿਹੜੀ ਗੱਲ ਹੈ ਇਹ ਹੈ ਬਾਅਦ ਦੀਆਂ ਗੱਲਾਂ, ਆ ਮੌਸਮ ਚੋਂ ਨਿਕਲ ਜੀਏ। ਹੁਣ ਤੁਸੀਂ ਸਾਨੂੰ ਇਹ ਦੱਸੋ ਵੀ ਤੁਹਾਡਾ ਕਿਸ ਚੀਜ਼ ਨਾਲ ਗੁਜ਼ਾਰਾ ਜਿਹਦੇ ਬਿਨਾਂ ਜਮਾਂ ਆਪਣੀ ਜਾਨ ਨਿਕਲਦੀ ਹੈ ਵੀ ਔਖਾ ਕੰਮ ਹੈ, ਕਿਸ਼ਤੀ ਬਿਨਾਂ, ਤਰਪਾਲ ਬਿਨਾਂ, ਚਾਰੇ ਬਿਨਾਂ, ਤਾਂ ਜੋ ਅਸੀਂ ਆਪਦੇ ਨਿੱਜੀ ਕੋਈ ਮਿੱਤਰਾਂ ਬੇਲੀਆਂ ਤੋਂ ਕੁਝ ਆਪਦੇ ਪੈਸੇ ਲਾ ਕੇ ਉਹ ਤੁਹਾਡੀ ਮਦਦ ਕਰ ਸਕਣ, ਕਿਉਂਕਿ ਥੋੜੇ ਦਿਨ ਤੁਹਾਡਾ ਇਹ ਵੀ ਕੰਮ ਚਲਾਈਏ ਨਾ, ਕੋਈ ਪਸ਼ੂਆਂ ਵਾਸਤੇ ਕੋਈ ਚੀਜ਼ਾਂ ਵਾਸਤੇ ਆਉਣਗੀਆਂ ਤਾਂ ਕੰਮ ਚੱਲੂਗਾ। ਸੋ ਹੁਣ ਮੌਕੇ ਤੇ ਇਹ ਕੰਮ ਚਲਾਈਏ, ਜਿਹੜੀ ਮੁਆਵਜ਼ੇ ਦੀ ਲੜਾਈ ਹੈ ਜਾਂ ਦੂਜੀ ਸਾਰੀ ਲੜਾਈ ਹੈ, ਉਹ ਆ ਜਦੋਂ ਡਾਊਨ ਹੋ ਜੇ ਤੇ ਅਸੀਂ ਘਰਾਂ 'ਚ ਵੜ ਜਾਈਏ, ਫਿਰ ਧਰਨਾ ਵੀ ਲਾਵਾਂਗੇ ਤੇ ਉਹ ਮੁਆਵਜ਼ੇ ਦੀ ਲੜਾਈ ਤੇ ਦਿੱਲੀ ਤੱਕ ਲੜਾਈ, ਇਹ ਤੁਹਾਡੇ ਨਾਲ ਅਸੀਂ ਸਾਰੇ ਵਾਅਦਾ।
Thank you sir, ਮਿਹਰਬਾਨੀ।
ਉੱਥੇ ਨਿਊਜ਼ ਲਵਾ ਕੇ ਸਰ ਕਹਿੰਦੇ ਤੁਹਾਨੂੰ ਬੇੜੀ ਦੇ ਕੇ ਚੱਲੇ ਹਾਂ।
ਯਾਰ ਉਹਦੀ ਮੰਤਰੀ ਦੀ ਗੱਲ
ਅਸੀਂ ਸਵੇਰੇ ਨੌ ਵਜੇ ਦੇ ਸਟਾਰਟ ਖੜਿਆ, ਕੋਈ ਸਾਨੂੰ ਬੇੜੀ ਨਹੀਂ ਮਿਲੀ, ਕੁਛ ਨਹੀਂ ਦਿੱਤਾ ਗਿਆ। ਕਾਗਜ਼ਾਂ ਦੇ ਵਿੱਚ ਵੀਡੀਓ
ਘੁਬਾਇਆ ਘੁਬਾਇਆ ਸਾਹਿਬ ਤੇ ਮੈਂ ਤਿਆਰ ਕਰ ਰਿਹਾ।
ਬੇੜੀ ਨਹੀਂ ਮਿਲੀ ਗੁਲਾਬੇ ਨੂੰ ਅਜੇ ਤੱਕ। ਸਵੇਰੇ ਦੇ ਆਏ ਨੌ ਵਜੇ ਦੇ।
ਚਲੋ ਕੋਈ ਬੇਨਤੀ ਪਾਣੀ।
ਸਰ ਬੇਨਤੀ ਇਹ ਹੈ, ਬੇਨਤੀ ਇਹ ਹੈ ਕਿਉਂਕਿ ਜਿਨ੍ਹਾਂ ਦੇ ਸਰ ਥੋੜਾ ਬਹੁਤਾ ਸਰਕਲ ਚੱਲਦਾ, ਚਲੋ ਉਹ ਤਾਂ ਆਪਣੇ ਕੋਲੋਂ ਹੀ ਭਾਵੇਂ ਪਾਣੀ 'ਚ ਡੁੱਬਦੇ ਪਏ ਭਾਵੇਂ ਤਰਦੇ ਪਏ, ਉਹਨਾਂ ਦਾ ਸਿਸਟਮ ਚੱਲੀ ਜਾਂਦਾ ਹੈ। ਪਰ ਸਰ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਵਾਰ-ਵਾਰ ਬੇਨਤੀ ਇਹ ਹੈ ਕਿ ਜਿਹੜੇ ਘੋਰ ਗਰੀਬ ਬਿਲਕੁਲ ਮਜ਼ਦੂਰ ਨੇ, ਲੇਬਰ ਵਾਲੇ, ਨਾ ਤਾਂ ਅੱਜ ਲੇਬਰ ਹੋ ਸਕਦੀ ਹੈ, ਬੰਦ ਹੈ, ਉਹਨਾਂ ਲਈ ਕੁਝ ਨਾ ਕੁਝ ਰਾਸ਼ਨ ਵਗੈਰਾ ਦਾ ਕੀਤਾ ਜਾਵੇ ਸਰ। ਆਹੀ ਹਾਂਜੀ, ਰਾਸ਼ਨ ਨਹੀਂ ਜੀ,
ਰਾਸ਼ਨ ਦਾ ਇਹ ਪਸ਼ੂਆਂ ਵਾਲੇ ਰਾਸ਼ਨ ਦਾ
ਬੰਦਿਆਂ ਦਾ
ਇਨਸਾਨਾਂ ਦਾ, ਇਨਸਾਨਾਂ ਦਾ, ਇਨਸਾਨਾਂ ਦਾ ਪਸ਼ੂਆਂ ਦਾ ਵੀ ਔਰ ਇਨਸਾਨਾਂ ਦਾ।
ਬੰਦਿਆਂ ਬੰਦਿਆਂ ਵਾਲਾ।
ਬੰਦਿਆਂ ਤੇ ਪਸ਼ੂਆਂ ਦਾ।
ਅੱਛਾ, ਬੰਦਿਆਂ ਵਾਲੇ ਚ ਕੀ ਹੋਣਾ ਚਾਹੀਦਾ? ਆਟਾ, ਦਾਲ,
ਬਿਲਕੁਲ,
ਹਾਂਜੀ,
ਸਰੋਂ ਦਾ ਤੇਲ, ਸਾਬਣ, ਹੋਰ ਚਾਹ ਪੱਤੀ, ਖੰਡ ਤੇ ਲੂਣ ਮਿਰਚ ਮਸਾਲਾ, ਇੰਨਾ ਜੁਗਾੜ ਕਰੀਏ ਬੰਦੇ।
ਖਾਸ ਤੌਰ ਤੇ ਕ੍ਰਿਸ਼ਨ ਦੇਖੋ, ਇਸ ਸਮੇਂ ਅਸੀਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕਾਂਵਾਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਖਾਸ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਸਮੇਂ ਪਹੁੰਚੇ ਨੇ।
ਹਾਂਜੀ, ਇਹਨਾਂ
ਕਿੰਨੇ ਕੁ ਘਰ ਹੈ ਇੱਥੇ?
ਉਹ ਜਿਹੜੇ ਇੱਥੇ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਦੇ ਨਾਲ ਇਸ ਸਮੇਂ ਗੱਲਬਾਤ ਕਰ ਰਹੇ ਨੇ। ਇਹ ਲੁਧਿਆਣਾ ਤੋਂ ਸੰਸਦ ਮੈਂਬਰ ਵੀ ਨੇ ਅਤੇ ਉਹਨਾਂ ਦੇ ਨਾਲ ਸ਼ੇਰ ਸਿੰਘ ਘੁਬਾਇਆ, ਜੋ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਇਸ
ਉਹਨਾਂ ਉੱਤੇ ਇੱਕ ਹਜ਼ਾਰ ਬਣ ਜੂਗਾ।
ਸਰ ਕਹਿੰਦੇ ਵੀ ਜਿਹੜੇ ਅਸਲੋਂ ਗਰੀਬ ਨਹੀਂ ਨਹੀਂ ਹਾਂਜੀ
ਸਮੇਂ ਸੰਸਦ ਮੈਂਬਰ ਨੇ, ਦੋਹੇ ਜਿਹੜੇ ਕਿ ਸੰਸਦ ਮੈਂਬਰ ਅਤੇ ਪਾਰਟੀ ਪ੍ਰਧਾਨ ਜਿਹੜੇ ਇਸ ਸਮੇਂ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਵਾਸਤੇ ਪਹੁੰਚੇ ਨੇ।
ਉਹ ਯਾਰ, ਅਸੀਂ ਲੋਕਾਂ ਨੂੰ ਜਦੋਂ ਆਪ ਕਵਾਂਗੇ, ਉਹ ਜਿਵੇਂ ਜਿਵੇਂ ਆਈ ਜਾਊਗਾ ਉਵੇਂ ਉਵੇਂ ਇੱਥੇ ਕੋਈ ਕਮੇਟੀ ਬਣਾ ਕੇ ਵੰਡੀ ਜਾਇਓ।
ਖਾਸ ਤੌਰ ਤੇ ਖਾਸ ਤੌਰ ਤੇ ਦੇਖਿਆ ਜਾਵੇ, ਕਿਉਂਕਿ ਦੇਖੋ ਵਾਰ-ਵਾਰ ਜਿਹੜੇ ਵੱਖ-ਵੱਖ ਜਿਹੜੇ ਪੋਲੀਟੀਕਲ ਰਾਜਨੀਤਿਕ ਆਗੂ ਨੇ, ਉਹ ਲਗਾਤਾਰ
ਜੇ ਕਿਸੇ ਕੋਲ ਦੋ ਆ ਗਏ, ਉਹਨੂੰ ਰੋਕ ਚੋ, ਦੂਜੇ ਨੂੰ ਦੇ ਦਿਆਂਗੇ।
ਹਾਂਜੀ ਹਾਂਜੀ,
ਇਹਨਾਂ ਇਲਾਕਿਆਂ ਦਾ ਦੌਰਾ ਕਰ
ਜਿਹੜੇ ਅਫੈਕਟਡ ਲੋਕ ਜ਼ਿਆਦੇ ਆ, ਪਹਿਲਾਂ ਉਹਨਾਂ ਨੂੰ ਦਿਓ, ਫਿਰ ਆਪਣੇ ਕੋਲ ਵੱਧ ਆ ਜੇ, ਫਿਰ ਦੂਜੇ ਵੀ ਲਓ।
ਸਹੀ ਸਹੀ ਹੈ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਜੀ ਸਾਡੇ ਹਰੇ ਚ ਨਾ ਐਮਪੀ ਸਾਹਿਬ ਨੇ ਦਸ ਤੋਂ ਪੰਦਰਾਂ ਹਜ਼ਾਰ ਵਾਲੇ ਟਰਾਲੇ ਭੇਜੇ, ਪੱਠੇ ਭੇਜੇ,
ਸ਼ੁਰੂ ਕੀਤਾ ਜਾਣਾ, ਉਹ ਸਭ ਨੂੰ ਲੈ ਕੇ ਕਹਿ ਸਕਦੇ ਕਿ ਲਗਾਤਾਰ ਜਿਹੜੇ ਕਿ ਦੌਰੇ ਨੇ ਹੋ ਰਹੇ ਨੇ। ਇਸ ਤੋਂ ਪਹਿਲਾਂ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਉਹਨਾਂ ਵੱਲੋਂ ਜਿਹੜਾ ਕਹਿ ਸਕਦੇ ਹਾਂ ਫਿਰੋਜ਼ਪੁਰ ਦਾ ਦੌਰਾ ਕੀਤਾ ਗਿਆ ਸੀਗਾ।
ਅਸੀਂ ਨਾ ਜਿਵੇਂ ਹਰ ਸਾਲ ਹੜ੍ਹ ਆਉਂਦਾ ਹੈ, ਆਏ ਸਾਲ ਆ ਜਾਂਦਾ ਹੜ੍ਹ।
ਫਿਰੋਜ਼ਪੁਰ ਹਲਕੇ ਦੇ ਇਲਾਕੇ ਦੇ ਵਿੱਚ ਲੋਕ
ਐਵੇਂ ਜਿਵੇਂ ਪਿੰਡਾਂ ਵਾਈਜ਼ ਸਾਰੀਆਂ ਲਿਸਟਾਂ ਬਣੀਆਂ ਹੋਈਆਂ ਨੇ, ਜਿਵੇਂ ਜਿਵੇਂ ਰਾਸ਼ਨ ਤੇ ਆਪਣੇ ਪਿੰਡ 'ਚ ਦੋ ਟਰਾਲੇ ਮਿਲਦਾ ਨਾ, ਦੋ ਨਹੀਂ ਮਿਲਦਾ, ਉਹਨਾਂ ਦੇ ਆਸੇ ਜਰਾਂ ਦੇ ਪੈ ਜਾਂਦੇ।
ਪਿੰਡਾਂ ਦੇ ਵਿੱਚ ਆਏ, ਕਿਉਂਕਿ ਕਾਂਵਾਲੀ ਪਿੰਡ ਦੇ ਪਾਸ ਜਿਹੜਾ ਖਾਸ ਤੌਰ ਤੇ ਇਲਾਕਾ।
ਉਹ ਲਿਸਟਾਂ ਬਣੀਆਂ ਹੋਈਆਂ ਨੇ, ਜਿਹੜੇ ਪਿੰਡ ਦੀ ਕਮੇਟੀ ਬਣੀ ਹੋਈ ਹੈ ਜਾਂ ਜਿਵੇਂ ਵੀ ਉਸ ਹਿਸਾਬ ਨਾਲ।
ਉੱਥੇ ਆ ਜਾਓ।